ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome ਜੀ ਤੁਹਾਡਾ ਸਾਡੇ ਕਿਚਨ ਵਲੌਗ ਤੇ, Navneet Kitchen Vlog।
ਅੱਜ ਤੁਸੀਂ ਦੇਖ ਸਕਦੇ ਹੋ ਕਿ ਅਸੀਂ ਖਲਾਰਾ ਪਾਇਆ ਏ।
ਹਾਂ, ਸਾਡੀ ਸਾਰਿਆਂ ਦੀ ਕਿਚਨ। ਇਹ ਨਾ ਜਦੋਂ ਅਸੀਂ ਕੱਟਣ ਲੱਗੇ ਨਾ, ਕੱਟਣ ਤੋਂ ਪਹਿਲਾਂ ਹੀ ਸਾਵਲ ਕਹਿ ਗਿਆ ਕਿ ਮੰਮਾ, ਇਹ ਨਾ ਪੱਕੇ ਪੱਕੇ ਮੇਰੇ ਲਈ ਰੱਖਿਓ, ਤਾਂ ਉਹ ਕਿੰਨੇ ਹੀ ਪੱਕੇ ਨੇ, ਥੋੜੇ ਜਿਹੇ ਕੱਟੇ ਤੇ ਕਿੰਨੇ ਹੀ ਪੱਕੇ ਨਿਕਲ ਆਏ ਆ। ਤੇ ਇਹ ਜੀ ਅੰਬ ਅਸੀਂ ਰਾਤ ਦੇ ਪਾਣੀ 'ਚ ਭਿਓਏ ਹੋਏ ਸੀ, ਸਵੇਰੇ ਅਸੀਂ ਕੱਢ ਲਏ ਤੇ ਕੱਢ ਕੇ ਤੇ ਹੁਣ ਥੋੜੇ ਥੋੜੇ ਗਿੱਲੇ ਸੀ ਤੇ ਇਹਨੂੰ ਇੰਜ ਕਰਕੇ ਕੱਪੜੇ ਦੇ ਨਾਲ ਸਾਫ਼ ਕਰਕੇ ਆਹ ਵਾਲੀ ਚੀਜ਼ ਇਹਦੀ ਉਤਾਰੀ ਜਾ ਰਹੇ ਆ, ਇਹਨੂੰ ਅਸੀਂ ਕੱਟੀ ਜਾ ਰਹੇ ਆ। ਸੋ ਇਹ ਜਿਹੜਾ ਅੰਬਾਂ ਦਾ ਅਚਾਰ ਦਾ ਜਿਹੜਾ ਕੰਮ ਆ ਨਾ, ਜੇ ਤਾਂ ਪਾਉਣਾ ਹੋਵੇ ਕਿਲੋ 2 ਕਿਲੋ, ਫਿਰ ਤਾਂ ਬੰਦਾ ਇੱਕ ਜਣਾ ਹੀ ਕੱਟ ਲੈਂਦਾ, ਕੋਈ ਗੱਲ ਨਹੀਂ, ਪੱਕੇ ਤੇ ਬੜੇ ਨਿਕਲਦੇ।
ਪੱਕੇ ਪੱਕੇ ਬੜੇ ਨਿਕਲਣੇ ਨੇ।
ਤੇ ਜੇ ਪਾਉਣਾ ਹੋਵੇ ਜ਼ਿਆਦਾ ਤੇ ਫਿਰ ਜਿਹੜੀ ਆ ਵੀ ਹੈਲਪ ਦੀ ਲੋੜ ਪੈਂਦੀ ਆ। ਕੱਲ ਮੈਨੂੰ ਉੱਥੋਂ ਫੋਨ ਕਰਨੇ ਕਿ ਇੱਥੋਂ ਕਟਾ ਲਈਏ, ਮੈਂ ਕਿਹਾ ਨਾ, ਮੈਨੂੰ ਨਹੀਂ ਉਹ ਚੰਗਾ ਲੱਗਦਾ ਕਿ ਪਹਿਲਾਂ ਉੱਥੋਂ ਕਟਾ ਲਿਆਓ, ਫਿਰ ਉਹਨਾਂ ਨੂੰ ਧੋ ਪਾਣੀ 'ਚ ਘਰੇ ਆ ਕੇ, ਉਹ ਪਤਾ ਨਹੀਂ ਉਹਦਾ ਪਾਣੀ ਸੁੱਕਣਾ ਕਿ ਨਹੀਂ ਸੁੱਕਣਾ, ਹਨਾ। ਜਿਵੇਂ ਅੱਜ ਬਾਰਿਸ਼ ਹੋ ਗਈ ਆ, ਜੇ ਰਾਤੀ ਕਟਾ ਲਿਆਉਂਦੇ ਤੇ ਲੈ ਲਓ, ਆ ਵੀ ਪੱਕਾ ਜੀ,
ਕਾਫੀ ਪੱਕੇ ਹੀ ਨਿਕਲੇ ਆ।
ਆ ਸਾਵਲੀ ਨਿਕਲਦੇ ਆ। ਵੈਸੇ ਵੀ ਅਸੀਂ ਇਸ ਵਾਰੀ ਲਿਆਂਦੇ 10 ਕਿਲੋ ਲਿਆਂਦੇ, ਕਿੰਨੇ ਲੈ ਕੇ ਆਏ ਜੇ? ਹੈਲੋ, 10 ਕਿਲੋ ਲਿਆਂਦੇ ਤਾਂ ਅਸੀਂ ਅਚਾਰ ਥੋੜਾ ਘੱਟ ਹੀ ਪਾਉਣਾ, ਕਿਉਂਕਿ ਸਾਡੇ ਕੋਲ ਪਿਛਲੇ ਸਾਲ ਦਾ ਵੀ ਘੱਟੋ ਘੱਟ ਮੈਨੂੰ ਲੱਗਦਾ 10 ਕਿਲੋ ਅਚਾਰ ਤੇ ਪਿਆ ਨਾ, 10 ਕਿਲੋ ਤੋਂ ਵੱਧ ਹੀ ਆ ਸਾਡੇ ਕੋਲ ਅਚਾਰ ਪਿਛਲੇ ਸਾਲ ਵਾਲਾ ਪਿਆ।
ਹਾਂ, 10 ਕਿਲੋ।
ਪਿਛਲੀ ਵਾਰ ਬਣਾਏ ਵੀ ਬੜੇ ਚਾਅ ਸੀ ਨਾ ਤੁਸੀਂ।
ਅਚਾਰ ਵੀ ਅਸੀਂ ਸੀਜ਼ਨ ਤੇ ਕੋਈ ਨਾ ਕੋਈ ਬਣਾਉਂਦੇ ਰਹਿੰਦੇ ਆ। ਇਸ ਵਾਰੀ ਆਪਾਂ ਇਹੀ 10 ਕੁ ਕਿਲੋ ਦਾ ਹੀ ਬਣਾਉਣਾ, ਜ਼ਿਆਦਾ ਨਹੀਂ ਬਣਾਉਣਾ, ਹਨਾ।
ਹਾਂਜੀ।
ਸੋ ਇਹ ਤੁਹਾਨੂੰ ਮੈਂ ਦੱਸਿਆ,
ਪਿਛਲੀ ਵਾਰ ਤੇ ਨਿੰਬੂ ਦਾ ਹੀ ਕਿੰਨਾ ਪੈ ਗਿਆ ਸੀ।
ਉਹ ਕਿੰਨੇ ਅਚਾਰ ਪਾਉਂਦੇ ਬੰਦੇ ਨੇ ਤੇ ਇਹਨਾਂ ਨੂੰ ਮੈਂ ਪਾਣੀ 'ਚ ਭਿਓਇਆ ਸੀ ਰਾਤ, ਸਵੇਰੇ ਇਹਨਾਂ ਨੂੰ ਕੱਢ ਲਿਆ ਚੰਗੀ ਤਰ੍ਹਾਂ ਸਾਫ਼ ਕਰਕੇ ਤੇ ਹੁਣ ਆਪਾਂ ਕੱਟਦੇ ਪਏ ਆ।
ਹਾਂਜੀ।
ਬਾਕੀ ਇਹ ਹੈ ਕਿ ਵਲੌਗ 'ਚ ਬਣੇ ਰਹੋ। ਤੇ ਸਾਡੇ ਕੋਲ 2-3 ਸਾਲ ਪਹਿਲਾਂ ਪੁਰਾਣਾ ਅਚਾਰ ਵੀ ਹੈਗਾ, ਬਿਲਕੁਲ ਠੀਕ ਠਾਕ, ਤੇ ਕੋਈ ਸਾਡਾ ਅਚਾਰ ਜਿਹੜਾ ਬਿਮਾਰ ਨਹੀਂ ਹੁੰਦਾ, ਠੀਕ ਠਾਕ ਰਹਿੰਦੇ ਸਾਰੇ। ਅੰਬ ਵਧੀਆ ਹੋਣੇ ਚਾਹੀਦੇ ਆ। ਪਿਛਲੀ ਵਾਰ ਸਾਨੂੰ ਅੰਬ ਨਹੀਂ ਇੰਨੇ ਵਧੀਆ ਮਿਲੇ, ਇਸ ਵਾਰੀ ਹੁਣ ਵੇਖੋ, ਪਤਾ ਨਹੀਂ ਖਾ ਕੇ ਪਤਾ ਲੱਗੂਗਾ। ਤੇ ਜਿਹੜਾ ਹੈ ਨਾ, ਜਿਹੜੇ ਦੇਸੀ ਅੰਬ ਹੁੰਦੇ ਆ ਨਾ, ਉਹਦਾ ਵਧੀਆ, ਜਿਹੜੇ ਵਾਲ ਜੇ ਵਾਲੇ ਹੁੰਦੇ, ਜਿਹੜੀ ਗਿਟਕ ਵਾਲੇ ਨਾ, ਉਹ ਬਹੁਤ ਵਧੀਆ ਰਹਿੰਦੇ ਆ। ਮੈਨੂੰ ਲੱਗਦਾ ਇਹ ਵੀ ਵਾਲ ਵਾਲਾ ਨਹੀਂ ਹੈ ਨਾ, ਗਿਟਕ ਵਾਲ ਵਾਲੀ ਆ।
ਪਤਾ ਨਹੀਂ।
ਲੈ ਲਓ, ਤੁਹਾਨੂੰ ਇੰਨਾ ਨਹੀਂ ਪਤਾ?
ਤੁਸੀਂ ਦੇਖ ਲਓ, ਤੁਸੀਂ ਵੀ ਤੇ ਆ ਲਓ, ਚੈੱਕ ਕਰੋ, ਚੈੱਕ ਕਰੋ।
ਚੈੱਕ ਕਰਾਂ ਵੇਲੋ।
ਹਾਂ, ਨਹੀਂ ਹੈਗੀ ਆ ਵਾਲ, ਆਹ ਵਾਲੀ ਏਦਾਂ ਕਰਕੇ ਨਾ, ਜੇਹੜੇ ਵਾਲ ਜਿਹੇ ਵਾਲੇ ਹੁੰਦੇ ਆ, ਆਹ ਵੇਖੋ। ਤੇ ਇਹ ਅਚਾਰ ਜਿਹੜਾ ਸਭ ਤੋਂ ਵਧੀਆ ਰਹਿੰਦਾ। ਇਹ ਵਾਲੇ ਅੰਬ, ਦੇਸੀ ਅੰਬ ਲੈ ਕੇ ਆਓ। ਤੇ ਬਾਕੀ ਅੰਬ ਤੇ ਬੜੀ ਤਰ੍ਹਾਂ ਦਾ ਆ, ਕੋਈ ਬੇਅੰਤ ਹੀ ਕਹਿ ਸਕਦੇ ਆ, ਪਤਾ ਨਹੀਂ ਕਿੰਨੀ ਕੁ ਤਰ੍ਹਾਂ ਦਾ ਅੰਬ ਆ। ਸੋ ਆਪਾਂ ਪਹਿਲੋਂ ਕੱਟ ਲਈਏ, ਫਿਰ ਤੁਹਾਨੂੰ ਦੱਸਦੇ ਆਂ ਇਹ 'ਚ ਕੀ ਮਸਾਲੇ ਪਾਉਂਦੇ ਆ। ਤੇ ਸਾਰੇ ਪਰਿਵਾਰ ਨੇ ਹੀ ਰਲ ਕੇ ਪਾਉਣਾ ਆ, ਇੱਕ ਜਣੇ ਦਾ ਕੰਮ ਹੈ ਨਹੀਂ ਆ ਵੀ ਇੱਕ ਜਣਾ ਪਾ ਲੂਗਾ। ਇਹ ਸਾਵਲ ਲਈ ਇੰਨੇ ਸਾਰੇ ਅੰਬ ਨਿਕਲ ਆਏ ਆ ਖਾਣਾ, ਹਜੇ ਹੋਰ ਵੀ ਨਿਕਲਣੇ ਆ। ਤੇ ਬਾਕੀ ਇਹ ਜਿਹੜਾ ਸਾਡੀ ਅਚਾਰ, ਹਾਂਜੀ, ਜਿਹੜੀ ਸਾਡੀ ਅਚਾਰ ਦੀ ਰੈਸਪੀ ਆ ਨਾ, ਉਹ ਜ਼ਰੂਰ ਵੇਖਿਓ, ਕਿਉਂਕਿ ਇਹ ਕਦੀ ਨਹੀਂ ਖਰਾਬ ਹੁੰਦਾ ਸਾਡਾ ਅਚਾਰ। ਹੋਰ ਭਾਵੇਂ ਕਦੀ ਕੋਈ ਹੋ ਜੇ, ਜਿਵੇਂ ਕਿਹੜਾ ਹੋਇਆ ਇਹ ਅਚਾਰ ਖਰਾਬ? ਹਾਂ, ਇੱਕ ਵਾਰੀ ਮਿਰਚਾਂ ਦਾ ਹੋਇਆ ਸੀ। ਤੇ ਬਾਕੀ ਅੰਬ ਦਾ ਅਚਾਰ ਅੱਜ ਤੱਕ ਕਦੀ ਨਹੀਂ ਖਰਾਬ ਹੋਇਆ। ਸੋ
ਇੱਕ ਵਾਰੀ ਤੁਸੀਂ ਉੱਥੇ ਵੀ ਪਾਇਆ ਸੀ ਆਪਣੇ ਪੇਕੇ, ਤੇ ਉੱਥੇ ਵੀ ਪਤਾ ਨਹੀਂ ਕਿਹਦੇ ਕੋਲੋਂ ਤੁਸੀਂ ਕੁਛ ਸਾਫ਼ ਕਰਵਾਈਆਂ ਸੀ ਕੁਛ।
ਉਹ ਮਿਰਚਾਂ ਦਾ ਅਚਾਰ, ਉਹ ਸਾਡੀ ਜਿਹੜੀ ਹੈਲਪਰ ਸੀ ਉਹਨੇ ਕੀਤਾ ਨਾ, ਉਹ ਵਿੱਚੇ ਹੱਥ ਗਿੱਲੇ ਲਾਈ ਗਈ। ਇੱਕ ਤਾਂ ਗਿੱਲੇ ਹੱਥ ਨਹੀਂ ਲੱਗਣੇ ਚਾਹੀਦੇ ਅਚਾਰ ਨੂੰ ਨਾ, ਸਾਫ਼ ਸੁਥਰਾ ਸੁੱਕੇ ਹੱਥਾਂ ਨਾਲ ਹੀ ਪਾਓ। ਆ ਵੀ ਪੱਕਾ। ਇਹ ਸਾਵਲ ਹੀ ਖਾਊਗਾ ਅੰਬ ਤੇ, ਮੈਨੂੰ ਲੱਗਦਾ 2-3 ਕਿਲੋ ਤੇ ਇੰਜ ਹੀ ਨਿਕਲ ਜਾਣੇ ਆ। ਇੰਨੇ ਸਾਰੇ ਅੰਬ ਸਾਵਲ ਦੇ ਖਾਣ ਲਈ ਨਿਕਲ ਆਏ। ਪੱਕੇ ਵੇਖੇ ਕਿੰਨੇ ਨਿਕਲ ਆਏ ਨਾ।
ਇਹ ਪਾਣੀ 'ਚ ਰਹੇ ਤਾਂ ਵੀ ਪੱਕ ਗਏ।
ਕੋਈ ਨਹੀਂ, ਮਤਲਬ
ਕੱਟ ਕੇ ਤੇ ਵਿੱਚੋਂ ਗਿਟਕਾਂ ਆਪਾਂ ਕੱਢ ਲੈਣੀਆਂ ਸਾਰੇ। ਹਾਂਜੀ, ਤੇ ਅਸੀਂ ਤਾਂ ਅਚਾਰ ਦੀ ਗੱਲ ਕਰਨ ਡਏ ਕਿ ਅਚਾਰ ਬਣਨ ਡਿਆ ਅੱਜ ਸਾਡੇ ਘਰ, ਤਗੜੀ ਮੁਹਿੰਮ ਚੱਲਣ ਡਈ ਆ। ਇਹ ਮੈਂ ਸਾਰੇ ਸਾਫ਼ ਕਰਕੇ ਰੱਖ ਤੇ, ਬਸ ਮੇਰਾ ਕੰਮ ਇੱਧਰੋਂ ਖਤਮ ਹੋ ਗਿਆ। ਮੰਮੀ ਗਿਟਕਾਂ ਕੱਢਣ ਡਏ, ਮੰਮੀ ਆਪਣਾ ਕੰਮ ਕਰਨ ਡਏ ਆ। ਥੱਲੇ ਬੈਠਾ ਨਹੀਂ ਜਾਂਦਾ, ਕੁਰਸੀ ਤੇ ਬਹਿ ਕੇ ਡਏ ਆ ਕਰਨ।
ਤਿਆਰੀਆਂ ਕੱਸ ਲਈਆਂ।
ਹਾਂਜੀ।
ਤਿਆਰੀਆਂ ਕੱਸ ਲਈਆਂ ਅਚਾਰ ਪਾਉਣ ਦੀਆਂ।
ਹਾਂ, ਤਿਆਰੀਆਂ ਬਸ ਹੋ ਗਿਆ, ਪੈ ਗਿਆ ਕਿ ਮੇਨ ਕੰਮ ਤੇ ਉਹੀ ਕੱਟਣ ਕੁੱਟਣ ਦਾ ਹੁੰਦਾ, ਉਹ ਹੋ ਗਿਆ। ਤੇ ਹੁਣ ਆਪਾਂ ਪਾਉਣੇ ਇਹ 'ਚ ਮਸਾਲੇ ਆ ਜੀ, ਹਲਦੀ, ਡੱਬੇ ਤੇ ਨਾ ਜਾਇਓ, ਡੱਬੇ ਤੇ, ਲੂਣ ਤੇ ਪੀਸੀ ਹੋਈ ਕਾਲੀ ਮਿਰਚ, ਨਾਲ ਆ ਮੇਥਰੇ ਤੇ ਸੌਂਫ ਜਿਹੜੀ ਆ, ਇਹ ਆਪਾਂ ਬਹੁਤਾ ਫਾਈਨ ਨਹੀਂ ਕੀਤਾ, ਥੋੜ੍ਹੀ ਦਰਦਰੇ ਜਿਹੇ ਰੱਖੇ ਆ। ਮੈਂ ਪਾ ਹੀ ਦਿੰਨੇ ਨਾਲ ਹੀ ਪਰ। ਤੇ ਲਓ ਜੀ, ਇਹ ਪਾ ਦਿੱਤੀ ਅਸੀਂ ਕਾਲੀ ਮਿਰਚ ਪੀਸੀ ਹੋਈ। ਇਹ ਵੀ ਬਹੁਤੀ ਬਰੀਕ ਨਹੀਂ ਕਰਨੀ, ਥੋੜ੍ਹੀ ਜਿਹੀ ਮੋਟੀ ਮੋਟੀ ਵਧੀਆ ਲੱਗਦੀ ਆ। ਇਹ ਆ ਜੀ ਲਾਲ ਮਿਰਚ।
ਮੱਖੀ ਉੱਤੇ ਥੋੜ੍ਹੀ ਫਿਰਦੀ ਜੇ।
ਮੱਖੀਆਂ ਵਿਚਾਰੀਆਂ ਕਿੱਥੇ ਜਾਣਾ, ਉਹਨਾਂ ਨੇ ਵੀ ਇੱਥੇ ਹੀ ਆਉਣਾ। ਇਹ ਆ ਜੀ ਕਲੌਂਜੀ। ਹਾਂਜੀ, ਇੱਧਰ ਆ ਗਿਆ ਜੀ ਲੂਣ।
ਲਓ ਜੀ, ਇਹ ਪੈ ਗਿਆ। ਨਾਲ ਪਾ ਦਾਂਗੇ ਜੀ ਹੁਣ ਹਲਦੀ। ਮੈਂ ਸਾਰਾ ਕੁਛ ਅੰਦਾਜ਼ੇ ਨਾਲ ਈ ਪਾਇਆ ਆ। ਮੈਂ ਹਮੇਸ਼ਾ ਵੈਸੇ ਏਦਾਂ ਈ ਪਾਉਂਦੀ ਆਂ ਅਚਾਰ ਦੇ ਵਿੱਚ। ਤੇ ਲਓ ਜੀ, ਆਹ ਇੰਨੇ ਮਸਾਲੇ ਪੈਂਦੇ ਜੇ। ਬਾਕੀ ਕੋਈ ਅਜਵੈਣ ਪਾਈ ਜਾਂਦੇ ਆ, ਜੀਰਾ ਪਾਈ ਜਾਂਦੇ ਆ, ਫੇਰ ਧਨੀਆ ਪਾਈ ਜਾਂਦੇ ਆ। ਜੇਹੜਾ ਅਸੀਂ ਅਚਾਰ ਬਣਾਉਂਦੇ, ਉਹਦੇ 'ਚ ਇੰਨੇ ਕੁ ਹੀ ਮਸਾਲੇ ਪੈਂਦੇ ਆ। ਤੇ ਆਹ ਲਾਸਟ ਤੇ ਪੈਂਦਾ ਜੀ ਫੇਰ ਤੇਲ। ਇਹਨੂੰ
ਖੋਲ੍ਹਣਾ ਪੈਣਾ। ਪ੍ਰਤਾਪ ਭਾਜੀ ਵੀ ਆ ਗਏ, ਥੋੜ੍ਹਾ ਜਿਹਾ ਸਮਾਨ ਲੈਣ ਗਏ ਸੀ।
ਦੇਗੀ ਮਿਰਚ ਰਹਿੰਦੀ ਸੀ। ਇਹ ਦੇਗੀ ਮਿਰਚ ਦੇ ਨਾਲ ਕਲਰ ਜਿਹੜਾ ਬੜਾ ਵਧੀਆ ਆ ਜਾਂਦਾ।
ਪੱਖਾ ਬੰਦ ਕਰ ਦਿਓ।
ਨਹੀਂ ਨਹੀਂ, ਪੱਖਾ ਕੀ ਆ, ਹੁਣ ਬਸ ਹੋ ਗਿਆ।
ਜਾਓ, ਜਾਓ।
ਸਾਰੀ ਨਹੀਂ ਪਾਉਣੀ, ਜ਼ਿਆਦਾ ਹੋ ਜਾਣੀ ਆ। ਲਓ ਜੀ, ਇਹ ਪਾ ਤੀ ਦੇਗੀ ਮਿਰਚ।
ਹੁਣ ਲਿਆਓ ਤੁਹਾਡਾ।
ਹੁਣ ਪਾਓ ਜੀ ਤੇਲ।
ਤੇਲ।
ਅੱਧਾ ਪੈਕਟ ਪਾਇਆ।
ਹਾਂਜੀ, ਚਲੋ ਪਾਓ ਜੀ ਤੇਲ ਹੁਣ।
ਪਾ ਦਿਓ, ਪਾ ਦਿਓ, ਪਾ ਦਿਓ ਭਾਜੀ।
ਹਾਂਜੀ, ਤੇਲ ਤੇ ਹਜੇ ਪੈਣਾ। ਇਹਨੂੰ ਸਾਰੇ ਨੂੰ ਨਾ ਚੰਗੀ ਤਰ੍ਹਾਂ ਮਿਕਸ ਕਰਨਾ ਕਿ ਹਰੇਕ ਜਿਹੜਾ ਪੀਸ ਆ, ਜਿਹੜੀ ਫਾੜੀ ਆ ਉਹਦੇ ਤੇ। ਉਹ ਗੇਟ ਵੀ ਬੰਦ ਕਰਕੇ ਆਓ।
ਓਕੇ ਜੀ।
ਮੈਂ ਕਿਹਾ ਜੀ, ਇਹ ਜਿਹੜਾ ਮਸਾਲਾ ਨਾ ਹਰ ਇੱਕ ਪੀਸ ਦੇ ਉੱਤੇ ਚੰਗੀ ਤਰ੍ਹਾਂ, ਹਰ ਇੱਕ ਫਾੜੀ ਤੇ ਚੰਗੀ ਤਰ੍ਹਾਂ ਲੱਗਣਾ ਚਾਹੀਦਾ। ਤੇ ਫੇਰ ਜਿਹੜਾ ਆ, ਕਿਉਂਕਿ ਮਸਾਲਾ ਸਾਰਾ ਚੰਗੀ ਤਰ੍ਹਾਂ ਰਲਣਾ ਚਾਹੀਦਾ, ਫੇਰ ਲੂਣ ਮਿਰਚ ਸਾਰੇ ਰਲ ਜੂਗਾ ਨਾ, ਫੇਰ ਖਰਾਬ ਨਹੀਂ ਹੁੰਦਾ ਅਚਾਰ। ਸੋ ਅਚਾਰ 'ਚ ਜਿਹੜਾ ਲੂਣ ਮਿਰਚ ਸਭ ਦਾ ਆਪੋ ਆਪਣਾ। ਆਹ ਲਓ, ਗਲਵਜ਼ ਲੱਥ ਗਏ, ਆ ਗਏ ਜੇ। ਗਲਵਜ਼ ਕਾਹਦੇ ਪਾਏ? ਤੇ ਸਭ ਦਾ ਜਿਹੜਾ ਮਸਾਲਾ ਨਾ, ਕੋਈ ਜ਼ਿਆਦਾ ਖਾਂਦਾ, ਕੋਈ ਘੱਟ ਖਾਂਦਾ। ਜਿਵੇਂ ਅਸੀਂ ਜਿਹੜਾ ਲੂਣ ਆ ਘੱਟ ਖਾਂਦੇ ਆਂ, ਉਹਦੇ ਹਿਸਾਬ ਨਾਲ ਅਸੀਂ ਘੱਟ ਪਾਉਂਦੇ ਆਂ। ਕਈ ਤਾਂ ਕਿੱਲੋ, ਮਤਲਬ ਅਸੀਂ ਜਿਵੇਂ 4 ਕਿੱਲੋ ਦੇ ਪਿੱਛੇ ਅਸੀਂ ਪਾਈਆ ਕੁ ਲੂਣ ਪਾਉਂਦੇ ਆਂ, ਥੋੜ੍ਹਾ ਜਿਹਾ ਵੱਧ ਲੈ ਲਓ ਤੁਸੀਂ। ਹੁਣ ਮੈਂ ਇੰਨਾ, ਸਾਡੇ ਕੋਲ 8 ਕਿੱਲੋ ਅੰਬ ਹੈ, ਜਿਹਦੇ 'ਚ ਮੈਂ ਅੱਧਾ ਕਿੱਲੋ ਲੂਣ ਪਾਇਆ। ਤੇ ਕਈ ਜਿਹੜਾ ਆ ਉਹ ਕਿੱਲੋ ਲੂਣ ਪਾ ਦਿੰਦੇ ਆ 4 ਕਿਲੋ ਦੇ ਪਿੱਛੇ, ਵੱਟੀ ਕਿਹਨੂੰ ਕਹਿੰਦੇ ਆ, 4 ਕਿਲੋ ਸ਼ਾਇਦ, ਇਸ ਤਰ੍ਹਾਂ ਕਰਕੇ 5 ਕਿਲੋ ਦੇ ਪਿੱਛੇ ਕਿਲੋ ਲੂਣ ਪਾ دیندے، اینا ਲੂਣ ਖਾਂਦੇ ਆ۔ ਸੋ ਸਭ ਦਾ ਆਪਣਾ ਆਪਣਾ ਟੇਸਟ ਆ ਤੇ ਅਸੀਂ ਥੋੜ੍ਹਾ ਘੱਟ ਪਾਉਂਦੇ، ਤੁਸੀਂ ਆਪਣੇ ਹਿਸਾਬ ਨਾਲ ਪਾ ਲਿਓ۔ ਜਿਵੇਂ ਹੁਣ ਅਸੀਂ ਪਾਈਆ ਕਾਲੀ ਮਿਰਚ ਹੋਊਗੀ ਤੇ ਇੰਨੀ ਕੁ ਸਾਡੀ ਦੇਗੀ ਉਹ ਦੂਸਰੀ, ਕੀ ਇਹਨੂੰ ਕਹਿੰਦੇ ਆ, ਮੇਥਰੇ, ਅੱਧਾ ਅੱਧਾ ਕਿਲੋ ਮੇਥਰੇ ਤੇ ਉਹ ਨਹੀਂ, فیر میرے اوہ ਨੇਲ ਨਹੀਂ ਨਾ کم کردے، میرے ਨੇਲ خراب اوہ ہو جاندے آ، مرچاں لگدیاں اوہناں نوں۔ آہ تاں میں ایدھر لا کے تے اپنے حساب نال مصالحے جیہڑے اپنے حساب نال وی پا لیو کہ مصالحے سب دے ہے نا اپنا اپنا ٹیسٹ ہوندا، کوئی گھٹ کھاندا، کوئی ودھ کھاندا۔ سو ایہنوں سارے نوں آپاں چنگی طرح رلا لینا تے ہن آپاں ایہنوں اک بیام دے وچ پا لینا آ۔ تے لو جی، ساڈا اچار تسیں دیکھ سکدے جے کتنا سندر بنا ہے۔
لو جی، رل گیا مصالحہ سارا۔
لو جی، سارا مصالحہ رل گیا تے ہن آپاں اس طرح
ستنام شری واہگرو۔
واہگرو جی۔
مہر کریو۔
سارا سال کھانا بابا جی تے ٹھیک ٹھاک رہوے۔ تے اگلے سال، اگلے سال کی، میں تہانوں دسیا کہ میرے کول 3 سال پرانا وی اچار ہیگا، امب دا وی پیا۔ واہگرو جی۔ سو اک گل میں ہور دسنا بھل گئی، جیہڑا تہاڈا بیام آ بالکل سکا ہونا چاہیدا اے اور پلاسٹک دے وچ نہ پایا کرو، ایہناں دے وچ جیہڑا اے بہت ودھیا اچار رہندا، خراب وی نہیں ہوندا۔ سو مصالحے دی میں گل کیتی کہ مصالحہ تسیں اپنے حساب نال پا لو، اسیں اپنے حساب نال پایا تے مصالحے ایہی پیندے جے، ایویں ماری جاندی آ، اجوائن پیندی آ، زیرہ پیندا آ، فیر دھنیا پیندا آ۔ اسیں تاں اج تک، میں اینی وڈی ہو گئی آں تے میں نہیں کدی ویکھیا وی آہ اچار چ ایہہ وی ہاں جی۔
50 لگن لگا ہن۔ 50 لگن لگا آ۔
50 سالاں دی ہو چلی آں میں تے مینوں تاں نہیں لگدا کہ کدی آہ والے مصالحے پیندے۔ اسیں شروع توں ایہی مصالحے ویکھے، جیویں ساڈیاں دادیاں ممیاں پاؤندیاں، اوسے طریقے نال پایا تے کدی اچار نہیں خراب ہوندا۔ نہ ہی کدی، او سوری، نہ ہی کدی ساڈا اوتھے خراب ہویا تے نہ ہی کدی ایتھے ہویا۔ عام ہی لوکی کہندے ساڈا اچار خراب ہویا، پتا نہیں کداں اچار خراب ہو جاندا۔ سو آہ جیہدے چ آپاں پاؤنا نا، ہر چیز بڑی صاف ستھری، پانی بالکل نہیں ہونا چاہیدا۔ جیویں آہ ٹب آ، ایہہ چ اسیں کپڑے دھوندے آں، میں ایہنوں چنگی طرح ایہنوں پہلوں صاف کیتا، ایہنوں سکایا۔ آہ بیام آ، ایہہ چ پرانا اچار سی، اوہ کڈھیا، ایہنوں چنگی طرح دھو کے سکایا، فیر ایہنوں کپڑے دے نال، بالکل صاف کپڑے ململ دے نال پونجھیا۔
دھو کے سکایا۔
ممی جی the phone آ رہیا، اوہ ڈگ پیا میرے کول۔ سو ایہہ گل سی کہ جدوں اچار بناؤ تے صفائی دا تھوڑا جیہا دھیان رکھو۔ تے ہن اچار ویکھو کہ ایہہ مصالحہ پوری چنگی طرح کوٹ ہو گیا تے ایہدے چ آپاں جیہڑا آ ایہنوں اج اس طرح ہی رکھ دینا بند کر کے، تے 2 دن ٹھہر کے ایہدے چ ہور تیل پاواں گے، فیر اوہ وی تہانوں دس داں گے۔ باقی میریاں ویڈیو بتھیریاں ہیگیاں آ، جنہاں تے 1.5-1.5 لکھ ویو وی ہیگا آ اچار والیاں تے۔ ہاں جی۔ سو اوہ وی تسیں ویکھ سکدے جے، جے تہانوں ایہہ چنگی لگدی تے ایہہ وی ویکھ سکدے جے۔ طریقہ میرا سیم ہی آ تقریباً ساریاں دے وچ، تھوڑا بہتا چینج ہوؤگا، یا مٹھا والا ہوؤگا یا چھلکے والا ہوؤگا کچھ۔
پر جیہتے 1.5 لکھ ویو آ، اوہ تے سیم ہی اچار آ جیہڑا آپاں ہن بنایا۔
ہاں جی۔
ਇਹ ਅਸੀਂ ਨਾ ਉੱਪਰੋਂ ਤੱਕ ਭਰਿਆ ਸੀ ਤੇ ਕੁਛ ਵੱਧ ਗਿਆ, ਉਹ ਅਸੀਂ ਦੂਸਰੇ ਇੱਕ ਹੋਰ ਡੱਬੇ 'ਚ ਪਾਇਆ। ਤੇ ਵੇਖ ਲਓ ਤੁਸੀਂ, ਇਹ ਕਿੰਨਾ ਥੱਲੇ ਚਲ ਗਿਆ। ਹੁਣ ਇਹ ਬਿਲਕੁਲ ਸੁੱਕਾ ਪਿਆ ਆ। ਤੇ ਇਹਨੂੰ ਅਸੀਂ, ਕਲਰ ਵੇਖੋ ਤੁਸੀਂ ਕਿੰਨਾ ਵਧੀਆ ਸਾਡੇ ਅਚਾਰ ਦਾ, ਮਸਾਲਾ ਵੀ ਪ੍ਰੋਪਰ ਆ ਸਾਰਾ ਕੁਛ। ਕਿਉਂ?
ਹਾਂਜੀ।
ਹੈ ਕਿ ਨਹੀਂ? ਫਿਰ ਮੂੰਹ 'ਚ ਪਾਣੀ ਲਿਆਉਂਦਾ ਅਚਾਰ।
ਹਾਂਜੀ।
ਤੇ ਹੁਣ ਅਸੀਂ ਇਹਨੂੰ ਜਿਹੜਾ ਆ ਅਗਲਾ, ਕੱਲ੍ਹ ਦਾ ਅਸੀਂ ਬਾਹਰ ਹੀ ਰੱਖਿਆ, ਦੂਸਰੇ ਦਿਨ ਹੀ ਵੇਖ ਲਓ ਕਿੰਨਾ ਥੱਲੇ ਚਲ ਗਿਆ ਤੇ ਪਾਣੀ ਵੀ ਛੱਡ ਜਾਂਦਾ। ਤੇ ਹੁਣ ਆਪਾਂ ਇਹਦੇ 'ਚ ਤੇਲ ਪਾਉਣਾ। ਹਾਏ ਹਾਏ, ਡੁੱਲ੍ਹ ਚੱਲਿਆ। ਤੇ ਤੇਲ ਨਾਲ ਆਪਾਂ ਇਹਨੂੰ ਉੱਪਰ ਤੱਕ ਕਰਨਾ ਕਿ ਜਿਹੜਾ ਇਹ ਤੇਲ ਦੇ ਵਿੱਚ ਡਿਪ ਹੋ ਜਾਏ ਚੰਗੀ ਤਰ੍ਹਾਂ, ਕਿ ਭਿੱਜਿਆ ਹੋਣਾ ਚਾਹੀਦਾ ਹੈ, ਕਿਉਂਕਿ ਜੇ ਇਹਨੂੰ ਆਪਾਂ ਚੰਗੀ ਤਰ੍ਹਾਂ ਇਹ 'ਚ ਤੇਲ ਨਹੀਂ ਨਾ ਪਾਵਾਂਗੇ, ਜੇ ਇਹਨੂੰ ਪ੍ਰੋਪਰ ਤੇਲ ਨਹੀਂ ਮਿਲਿਆ, ਫਿਰ ਇਹ ਬਣਦਾ ਵੀ ਨਹੀਂ। ਬਣ ਤੇ ਜਾਂਦਾ ਹੈ, ਮਤਲਬ ਕਿ ਇਹਨੂੰ ਨਾ ਖਰਾਬ ਹੋਣ ਦਾ ਡਰ ਆ ਜੇ ਆਪਾਂ ਇਹਨੂੰ ਪ੍ਰੋਪਰ ਇਹ 'ਚ ਤੇਲ ਨਹੀਂ ਪਾਉਂਦੇ। ਤੇ ਤੇਲ ਅਸੀਂ ਇਹ 'ਚ ਇੰਨਾ ਪਾਉਣਾ ਕਿ ਇਹ ਜਿਹੜਾ ਤੇਲ ਦੇ ਵਿੱਚ ਡੁੱਬਿਆ ਹੋਣਾ ਚਾਹੀਦਾ ਹੈ, ਤੇ ਫਿਰ ਜਿਹੜਾ ਅਚਾਰ ਕਦੀ ਵੀ ਖਰਾਬ ਨਹੀਂ ਹੁੰਦਾ। ਸੋ ਇਹ ਸੀ ਜੀ ਇਹਦਾ ਮੇਨ ਟ੍ਰਿਕ ਕਿ ਤੇਲ ਜਿਹੜਾ ਇਹਦੇ 'ਚ ਉੱਪਰ ਤੱਕ ਹੋਣਾ ਚਾਹੀਦਾ ਬਿਲਕੁਲ। ਜਿਹੜੀਆਂ ਫਾੜੀਆਂ ਆ ਜਿਹੜੀਆਂ, ਹਜੇ ਮੇਰਾ ਹੋਰ ਪੈਣਾ ਆ, ਥੋੜ੍ਹਾ ਪਿਆ ਆ, ਹਜੇ ਪਾਉਂਗੀ ਹੋਰ। ਤੇ ਫਾੜੀਆਂ ਜਿਹੜੀਆਂ ਉੱਪਰ ਤੱਕ ਜਿਹੜੀਆਂ ਤੇਲ ਦੇ ਵਿੱਚ ਡੁੱਬੀਆਂ ਹੋਣੀਆਂ ਚਾਹੀਦੀਆਂ, ਤਾਰੀਆਂ ਲਾਉਂਦੀਆਂ ਹੋਣੀਆਂ ਚਾਹੀਦੀਆਂ।
ਠੀਕ ਹੈ।
ਸੋ ਇਹ ਸੀ ਸਾਡੀ ਅਚਾਰ ਦੀ ਰੈਸਪੀ ਜੀ। ਸੋ ਇਸ ਤਰੀਕੇ ਨਾਲ ਬਣਾਓਗੇ ਤੇ ਸੱਚੀ ਗੱਲ ਆ, ਕਦੀ ਵੀ ਨਹੀਂ ਖਰਾਬ ਹੁੰਦਾ। ਮੇਰੇ ਕੋਲ 3 ਸਾਲ ਪੁਰਾਣਾ ਅਚਾਰ ਵੀ ਹੈਗਾ ਆ। ਸੋ ਤੁਸੀਂ ਇਸ ਤਰੀਕੇ ਨਾਲ ਬਣਾਓ। ਅਸੀਂ ਕਦੀ ਵੀ ਉਹ ਜਿਹੜਾ ਬਾਜ਼ਾਰ ਚੋਂ ਕਟਾ ਕੇ ਲਿਆਉਂਦੇ ਆ, ਫਿਰ ਉਹਨੂੰ ਪਾਣੀ ਨਾਲ ਧੋਂਦੇ, ਉਹ ਵਾਲਾ ਕਦੀ ਨਹੀਂ ਪਾਇਆ। ਆਹ ਤਰੀਕੇ ਜੇ ਮੈਂ ਆਪਣਾ ਦੱਸਦੀ ਹਾਂ ਕਿ ਇਸ ਤਰੀਕੇ ਨਾਲ ਮੈਂ ਪਾਉਂਦੀ ਹਾਂ ਤੇ ਕਦੀ ਖਰਾਬ ਨਹੀਂ ਹੋਇਆ। ਸੋ ਦੇਖ ਲਿਓ ਜੇ ਤੁਸੀਂ ਪਾਉਣਾ ਹੋਊਗਾ ਤੇ। ਸੋ ਜੇ ਵੀਡੀਓ ਚੰਗੀ ਲੱਗੀ ਤੇ ਆਪਣੀ ਜਿਹੜੇ ਆ ਤੁਸੀਂ ਫੈਮਿਲੀ ਫਰੈਂਡ ਨਾਲ, ਕਿਸੇ ਨਾਲ ਵੀ ਸ਼ੇਅਰ ਕਰ ਸਕਦੇ ਜੇ ਸਾਡੀ ਅਚਾਰ ਦੀ ਰੈਸਪੀ। ਹਜੇ ਅਚਾਰ ਤੇਲ ਹੋਰ ਪਾਉਣਾ ਹੈ।